ਸੂਹੀ ਮਹੱਲਾ ਚੌਥਾ। ਕੀਤਾ ਕਰਣਾ ਸਰਬ ਰਜਾਈ।
ਇਹ ਸਤਿਗੁਰੂ ਜਿਹੜੇ ਕਰਤੱਵ ਹੈ, ਇਹਨਾਂ ਕਰਤੱਵਾਂ ਦੇ ਮਾਨ ਤੋਂ ਛੁੱਟਿਆ ਨਹੀਂ ਜਾਂਦਾ, ਤਾਂ ਮਹਾਰਾਜ ਕਹਿੰਦੇ ਅਰਦਾਸ ਕਰੋ ਛੁੱਟਣਾ ਹੈ। ਮੇਰੇ ਹਰਿ ਜੀਓ,
ਮੇਰੇ ਹਰਿ ਜੀਉ ਸਭ ਕੋ ਤੇਰੈ ਵਸ।
ਇਹ ਮੇਰੇ ਹਰੀ ਅਕਾਲ ਪੁਰਖ ਜੀ, ਸਭ ਕੁਝ ਆਪਦੇ ਅਧੀਨ ਹੈ। ਜਿਸ ਪ੍ਰਕਾਰ ਕਹਿੰਦੇ ਹਨ,
ਸੂਹੀ ਮਹੱਲਾ ਚੌਥਾ। ਕੀਤਾ ਕਰਣਾ ਸਰਬ ਰਜਾਈ।
ਇਹ ਮਹਾਰਾਜ ਜੋ ਕੀਤਾ ਹੋਇਆ ਸੰਸਾਰ ਹੈ, ਇਹਨੂੰ ਜਿਹੜਾ ਕਰਨਾ ਕਰਤੱਵ ਕੀਤਾ ਹੈ ਜਾਂ ਅੱਗੇ ਨੂੰ ਕਰਨਾ ਹੈ, ਇਹ ਸਭ ਆਪਦੀ ਰਜਾ ਵਿੱਚ ਹੁਕਮ ਵਿੱਚ ਹੀ ਹੈ।
ਕਿਛ ਕੀਚੈ ਜੇ ਕਰ ਸਕੀਐ।
ਆਪਣੀ ਵੱਲੋਂ ਮਾਇਆ ਹੰਗਤਾ ਸਹਿਤ ਤਾਂ ਕੁਛ ਕਰੀਏ ਤੁਛ ਮਾਤਰ, ਜੇ ਸਾਡੇ ਵਿੱਚ ਕੋਈ ਕਰਨ ਦੀ ਸ਼ਕਤੀ ਹੋਵੇ ਕਰ ਸਕੀਏ। ਇਸ ਪ੍ਰਕਾਰ ਇਹ ਕਰਮਾਂ ਦੀ ਹੰਗਤਾ ਤੋਂ ਛੁੱਟਣ ਦਾ ਰਾਹ ਹੈ ਮਹਾਰਾਜ ਦਿੱਤਾ ਸਾਨੂੰ, ਉਪਾਅ ਹੈ ਇਹ ਸੰਚਿਤ ਕਰੇ ਨਾਮ ਤੇ ਪ੍ਰਾਰਬਧ ਕਰਮਾਂ ਤੋਂ ਮੁਕਤ ਹੋਣ ਦਾ। ਇਹ ਮਹਾਰਾਜ ਕੀਤਾ ਜਿਹੜਾ ਕਰਨਾ ਸੰਸਾਰ ਹੈ, ਇਹ ਸਭ ਆਪਦੀ ਰਜਾ ਵਿੱਚ ਹੀ ਹੈ। ਆਪਣੀ ਵੱਲੋਂ ਤਾਂ ਤਾਂ ਕੁਛ ਕਰੀਏ ਜੇ ਕੋਈ ਕਰ ਸਕਦੇ ਹੋਈਏ ਤਾਂ।
ਆਪਣਾ ਕੀਤਾ ਕਿਛੂ ਨਾ ਹੋਵੈ।
ਇਹ ਮਹਾਰਾਜ ਸਾਡੇ ਵੱਲੋਂ ਆਪ ਦਾ ਕੀਤਾ ਹੋਇਆ ਕਰਤੱਵ ਕੋਈ ਹੋ ਨਹੀਂ ਸਕਦਾ ਹੈ।
ਜਿਉ ਹਰ ਭਾਵੈ ਤਿਉ ਰਖੀਐ।
ਇਹ ਮਹਾਰਾਜ ਜਿਵੇਂ ਕਰਤਾਰ ਤੈਨੂੰ ਭਾਉਂਦਾ ਸਾਡੀ ਹੰਗਤਾ ਛੁਡਾ ਕੇ, ਉਵੇਂ ਆਪਦੇ ਆਨੰਦ ਵਿੱਚ ਰੱਖਣਾ ਕਰੋ ਜੀ।
ਮੇਰੇ ਹਰਿ ਜੀਉ ਸਭ ਕੋ ਤੇਰੈ ਵਸ।
ਹੇ ਮੇਰੇ ਹਰੀ ਅਕਾਲ ਪੁਰਖ ਜੀ, ਵਾਹਿਗੁਰੂ ਜੀ, ਸਭ ਕੁਛ ਜਿੰਨਾ ਸਾਰਾ ਸੰਸਾਰ ਹੈ, ਇਹ ਆਪਦੇ ਵਸ ਅਧੀਨ ਹੈ।
ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕਹਿ।
ਅੰਤਰਜਾਮੀ ਸਾਡੇ ਤਾਂ ਕੋਈ ਜ਼ੋਰ ਨਹੀਂ ਕਿ ਜੇ ਕੁਛ ਅਸੀਂ ਕੋ ਕਰ ਸਕੀਏ ਵੀ ਅਸੀਂ ਐਂ ਕਰੀਏ, ਐਂ ਕਰ ਲਵਾਂਗੇ। ਇਹ ਸਭ ਮਗਰੋਂ ਜਦੋਂ ਜ਼ੋਰ ਨਹੀਂ ਚੱਲਦਾ ਉਦੋਂ ਕਹਿੰਦੇ ਲੈ ਵੀ ਰੱਬ ਨੇ ਕਰਤਾ, ਸਾਡੇ ਕੀ ਵਸ ਹੈ। ਪਹਿਲਾਂ ਨਹੀਂ ਭਾਣਾ ਮੰਨਦੇ। ਇਹ ਜੀਵਾਂ ਦੀ ਹਾਲਤ ਹੈ, ਆਪਦੀ ਹੰਗਤਾ ਦੇ ਮਾਰੇ ਜਦੋਂ ਹਾਰ ਜਾਂਦੇ ਹੈ ਉਦੋਂ ਪਰਮੇਸ਼ਰ ਦੇ ਜ਼ਿੰਮੇ ਪਾ ਦਿੰਦੇ ਆ ਵੀ ਸਾਡੇ ਤਾਂ ਵਸ ਨਹੀਂ, ਰੱਬ ਨਹੀਂ ਕਰਦਾ। ਇਸ ਪ੍ਰਕਾਰ ਇੱਥੇ ਮਹਾਰਾਜ ਕਹਿੰਦੇ ਪਹਿਲਾਂ ਸੌ ਗੁਣਾਂ ਦੀ ਵੀ ਹੰਗਤਾ ਛੱਡੋ, ਕਿਉਂ ਕਹੋ
ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕਹਿ।
ਇਹ ਮਹਾਰਾਜ ਸਾਡੇ ਵੀ ਤਾਂ ਜ਼ੋਰ ਤਾਕਤ ਹੀ ਨਹੀਂ, ਕੋਈ ਬਲ ਨਹੀਂ ਹੈ ਜਿਸ ਕਰਕੇ ਅਸੀਂ ਕੁਝ ਕਰ ਸਕੀਏ।
ਜਿਉ ਭਾਵੈ ਤਿਵੈ ਬਖਸ਼।
ਜਿਵੇਂ ਆਪ ਨੂੰ ਭਾਉਂਦਾ ਮਹਾਰਾਜ ਸਾਨੂੰ ਬਖਸ਼ ਲੈ ਕਿਰਪਾ ਕਰਕੇ।
ਰਹਾਉ। ਸਭ ਜੀਉ ਪਿੰਡ ਦੀਆ ਤੁਧ ਆਪੇ।
ਫਿਰ ਮਹਾਰਾਜ ਸਾਰੇ ਜੀਆਂ ਨੂੰ ਪਿੰਡ ਸਰੀਰ ਆਦਿਕ ਤੇ ਸੂਖਮ ਸਰੀਰ ਆਦਿਕ ਆਪ ਜੀ ਨੂੰ ਦਿੱਤਾ ਹੈ।
ਤੁਧ ਆਪੇ ਕਾਰੈ ਲਾਇਆ।
ਆਪ ਹੀ ਮਹਾਰਾਜ ਇਹੋ ਜਿਹੀ ਵਾਸ਼ਨਾ ਸੀ ਜੀਆਂ ਦੀ, ਉਹ ਸੰਸਾਰ ਕਾਰ ਵਿੱਚ ਲਾ ਦਿੱਤਾ ਹੈ ਇਹਨਾਂ ਨੂੰ।
ਜਿਹਾ ਤੂੰ ਹੁਕਮ ਕਰਹਿ ਤੇਹੇ ਕੋ ਕਰਮ ਕਮਾਵੈ।
ਇੱਥੇ ਈਸ਼ਵਰ ਨੂੰ ਕਰਮਾਂ ਦੇ ਅਧੀਨ ਨਹੀਂ ਸੁਤੰਤਰ ਕਹਿੰਦੇ ਹੋਏ ਕਹਿੰਦੇ ਹਨ, ਹੇ ਮਹਾਰਾਜ ਤੂੰ ਆ ਸੁਤੰਤਰ ਬ੍ਰਹਮ ਚੇਤਨ, ਜਿਹਾ ਜਿਹਾ ਤੂੰ ਹੁਕਮ ਕਰਦਾ ਉਹਨਾਂ ਜੀਆਂ ਦੇ ਚਾਹੇ ਪੂਰਬਲੇ ਸੰਚਿਤ ਕਰਮਾਂ ਅਨੁਸਾਰ ਜਦੋਂ ਕਰਮ ਸਾਹਿਬ ਸਿੰਘ ਜੀ ਕਰਮ ਫਲ ਦੇਣ ਨੂੰ ਅਭਿਮੁਖ ਹੁੰਦੇ ਹੈ, ਉਸ ਵੇਲੇ ਜਗਤ ਨੂੰ ਈਸ਼ਰ ਰਚਦਾ ਹੈ, ਇਹ ਮਤ ਹੈ। ਜਦੋਂ ਕਰਮ ਦੇ ਅਭਿਮੁਖ ਹੋ ਜਾਂਦੇ, ਫਲ ਦੇਣ ਤੋਂ ਆਸਮਰੱਥ ਹੋ ਜਾਂਦੇ ਹੈ, ਉਦੋਂ ਜਗਤ ਦੀ ਪਾਲਣਾ ਕਰ ਲੈਂਦਾ ਹੈ। ਇਸ ਪ੍ਰਕਾਰ ਕਰਮੀ ਬੰਧ ਕੀਆ ਸੰਸਾਰ ਹੈ, ਜਿਹੜਾ ਕਰਮਾਂ ਅਨੁਸਾਰ ਮੰਨਦੇ ਹੈ। ਕਰਮ ਜਦੋਂ ਫਲ ਦੇਣ ਨੂੰ, ਜਿਵੇਂ ਧਰਤੀ ਜਦੋਂ ਉੱਗਣ ਦਾ ਵੇਲਾ ਹੁੰਦਾ ਨੇ ਸਾਹਿਬ ਸਿੰਘ ਜੀ, ਉਸ ਵੇਲੇ ਕਿਸਾਨ ਲੈ ਕੇ ਬੀਜ, ਜੇ ਸਾਉਣੀ ਦਾ ਉਦੋਂ ਸਾਉਣੀ ਬੀਜ ਆਉਂਦਾ ਤੇ ਜੇ ਹਾੜੀ ਦੀ ਰੁੱਤ ਹੁੰਦੀ ਹਾੜੀ ਬੀਜ ਆਉਂਦਾ, ਉਦੋਂ ਹਰੇ ਹੋ ਜਾਂਦੇ ਹੈ। ਜਦੋਂ ਵੱਢਣ ਦਾ ਰੁੱਤ ਹੁੰਦੀ ਹੈ ਉਦੋਂ ਦਾਤ ਲੈ ਕੇ ਉਹਨੂੰ ਵੱਢ ਕੇ ਕੱਟ ਲੈਂਦਾ। ਇਸੇ ਪ੍ਰਕਾਰ ਇਹ ਸੰਸਾਰ ਖੇਤੀ ਦੀ ਨਿਆਈ ਹੈ। ਆਪ ਕਹਿੰਦੇ ਹਨ,
ਜਿਹਾ ਤੂੰ ਹੁਕਮ ਕਰਹਿ ਤੇਹੀ ਕੋ ਕਰਮ ਕਮਾਵੈ।
ਜਿਹਾ ਜਿਹਾ ਤੂੰ ਮਹਾਰਾਜ ਉਹਨਾਂ ਦੀ ਵਾਸ਼ਨਾ ਦੀ ਰੁੱਤ ਅਨੁਸਾਰ ਜਿਹੜੀ ਜਨਮ ਜਮਾਂਤਰਾਂ ਦੇ ਉਹਨਾਂ ਦੇ ਸੰਚਿਤ ਕਰਮਾਂ ਦੀ ਵਾਸ਼ਨਾ ਪਈ ਹੈ, ਉਹ ਜਿਹੇ ਜੀਵ ਕਰਮਾਂ ਨੂੰ ਕਮਾਉਂਦੇ ਹਨ।
ਜਿਹਾ ਤੁਧ ਧੁਰ ਲਿਖ ਪਾਇਆ।
ਜਿਹਾ ਜਿਹਾ ਤੁਸੀਂ ਮਹਾਰਾਜ ਜੀਆਂ ਦੀ ਵਾਸ਼ਨਾ ਸਭ ਧੁਰੋਂ ਆਪ ਤੋਂ ਲਿਖਤ ਪਾਤੀ ਹੈ ਮੱਥੇ ਤੇ, ਉਹੇ ਜਿਹੇ ਜੀਵ ਹਨ।
ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ।
ਹੇ ਮਹਾਰਾਜ, ਪੰਜਾਂ ਤੱਤਾਂ ਨੂੰ ਕਰਕੇ ਤੂੰ ਸੁਤੰਤਰ ਹੈ ਵਾਹਿਗੁਰੂ। ਸਾਰੀ ਸ੍ਰਿਸ਼ਟੀ ਪੌਣ ਪਾਣੀ ਅਗਨੀ ਧਰਤੀ ਆਦਿਕਾਂ ਕਰਕੇ ਸਜਾਈ ਹੈ।
ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ।
ਅਸੀਂ ਇਹ ਪੁੱਛਦੇ ਹਾਂ ਮਹਾਰਾਜ, ਕਹਿੰਦੇ ਜੇ ਕਹਿੰਦੇ ਤੇ ਕੁਛ ਕਿ ਤੋਂ ਕੀਤਾ ਹੋ ਸਕਦਾ, ਪਰ ਛੇਵਾਂ ਤੱਤ ਤਾਂ ਬਣਾ ਕੇ ਦਿਖਾਓ ਕੋਈ। ਛੇਵਾਂ ਤੱਤ ਹੀ ਨਹੀਂ ਕਿਸੇ ਦੇ ਪਾਸੋਂ ਬਣਦਾ ਹੈ। ਛਿਆਨਵੇਂ ਤੱਤ ਪੰਡਿਤ ਤਾਰਾ ਸਿੰਘ ਲਿਖੇ ਹੈ ਭਗਤ ਬਾਣੀ ਦੇ ਟੀਕੇ 'ਚ। ਉਹ ਛਿਆਨਵੇਂ ਤੱਤ ਵੀ ਇਹਨਾਂ ਤੱਤਾਂ ਨੂੰ ਪ੍ਰਕਿਰਤੀਆਂ ਬਣਾ ਬਣਾ ਕੇ ਪਹਿਲਾਂ ਤਾਂ ਬਹੱਤਰ ਬਣਾਏ ਹੈ, ਫਿਰ ਛਿਆਨਵੇਂ ਬਣਾਏ ਹੈ ਗਾਜ ਨਾਜ ਦੇ ਵਿੱਚ। ਇਸ ਪ੍ਰਕਾਰ ਇਹ ਆਪ ਦਾ ਹੀ ਕੀਤਾ ਹੈ ਕਿ ਇਹ ਤੋਂ ਕੀ ਹੋ ਸਕਦਾ ਹੈ ਪਰਮੇਸ਼ਰ। ਛੇਵਾਂ ਜੋ ਕਰੇ ਤਾਂ ਕਰ ਨਹੀਂ ਸਕਦਾ ਕਿਸੇ ਪ੍ਰਕਾਰ। ਛੇਵਾਂ ਨਿਹੰਗ ਸਿੰਘ ਦਾ ਤੇਲ ਨੂੰ ਕਹਿੰਦੇ ਹੈ, ਇੱਥੇ ਛੇਵਾਂ ਤੱਤ ਨਹੀਂ ਕੋਈ ਬਣਾ ਕੇ ਦਿਖਾ ਸਕਦਾ।
ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ।
ਇਹ ਮਹਾਰਾਜ, ਇਹਨਾਂ ਨੂੰ ਸਤਿਗੁਰਾਂ ਦੇ ਨਾਲ ਮੇਲ ਕਰਕੇ ਜਿਹਨੂੰ ਤੂੰ ਸਿੱਖਿਆ ਬੁਝਾ ਦਿੰਦਾ, ਸਮਝਾ ਦਿੰਦਾ ਹੈ ਆਤਮ ਦੀ ਵਿਚਾਰ,
ਇਕ ਮਨਮੁਖ ਕਰਹਿ ਸੇ ਰੋਵੈ।
ਉਹ ਮਹਾਰਾਜ ਬੂਝ ਵਾਲੇ ਹੁੰਦੇ ਆ, ਆਪ ਦੇ ਸਰੂਪ ਨੂੰ ਬੁੱਝ ਲੈਂਦੇ ਆ। ਇੱਕ ਜਦੋਂ ਮਨਮੁਖ ਕਹਿੰਦੇ ਅਸੀਂ ਕਰ ਸਕਦੇ ਹਾਂ, ਐਂ ਕਰਾਂਗੇ, ਉਹ ਜਦੋਂ ਨਹੀਂ ਹੁੰਦਾ ਫਿਰ ਰੋਂਦੇ ਵੀ ਸਾਡਾ ਕਰਤੱਵ ਕਿਉਂ, ਅਸੀਂ ਪੜ੍ਹਾਈ ਵੀ ਕੀਤੀ, ਅਸੀਂ ਸਭ ਤਰੱਕੀ ਵੀ ਕੀਤੀ, ਪਰ ਫਿਰ ਮਨ ਕਿਉਂ ਨਹੀਂ ਜੁੜਿਆ? ਕਿਉਂ ਮਨਮੁਖਤਾਈ ਕਰਕੇ ਰੋਂਦੇ ਹਨ।
ਹਰ ਕੀ ਵਡਿਆਈ ਹਉ ਆਖ ਨ ਸਾਕਾਂ।
ਇਹ ਭਾਈ ਇਹ ਮਹਾਰਾਜ ਸਾਹਿਬ ਦੀ ਸਾਰੀ ਵਡਿਆਈ ਹੈ। ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੈ ਜਾਂ ਆਪਣੀ ਨਜ਼ਰ ਦੁਆਰਾ ਕਰਦਾ ਹੈ, ਉਸ ਦੀ ਵਡਿਆਈ ਨੂੰ ਅਸੀਂ ਕਹਿ ਨਹੀਂ ਸਕਦੇ ਵਰਣਨ ਕਥਨ ਕਰ ਸਕੇ ਕਥਨ ਕਰਕੇ।
ਹਉ ਮੂਰਖ ਮੁਗਧ ਨੀਚਾਨ।
ਅਸੀਂ ਤਾਂ ਮਹਾਰਾਜ ਮੂਰਖ ਹਾਂ, ਸ਼ਾਸਤਰ ਗਿਆਨ ਵੱਲੋਂ, ਤੇ ਮੁਗਧ ਹਾਂ ਸੱਚੇ ਪਾਤਸ਼ਾਹ ਪਰੋਖ ਗਿਆਨ ਵੱਲੋਂ, ਤੇ ਨੀਚਾਨ ਨੀਚ ਹਾਂ ਪਰੋਖ ਗਿਆਨ ਵੱਲੋਂ, ਹਮ ਮੂਰਖ ਮੁਗਧ ਵਿਹਾਰਾਂ ਵੱਲੋਂ ਵੀ ਅਤੇ ਸ਼ਾਸਤਰ ਗਿਆਨ ਵੱਲੋਂ ਵੀ, ਪਰਮਾਰਥ ਵੱਲੋਂ ਵੀ ਨੀਚ ਹਾਂ।
ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ,
ਹੇ ਗੁਰੂ ਸਾਹਿਬ ਜੀ ਕਹਿੰਦੇ, ਸੁਆਮੀ ਮੇਰੇ ਅਕਾਲ ਪੁਰਖ, ਸਾਨੂੰ ਜਨਮ ਤੋਂ ਬਖਸ਼ੀ ਲੈ ਆਪ।
ਸਰਣਾਗਤ ਪਿਆ ਅਜਾਣ।
ਅਸੀਂ ਮਹਾਰਾਜ ਅਣਜਾਣ ਹਾਂ, ਮੈਂ ਆਪ ਦੀ ਸ਼ਰਨ ਆ ਕੇ ਗਤ ਪ੍ਰਾਪਤ ਹੋਇਆ, ਆਪ ਦੀ ਸ਼ਰਨ ਪ੍ਰਾਪਤ ਹੋ ਕੇ ਆਪ ਦੀ ਸ਼ਰਨ ਪਿਆ। ਸੱਚੇ ਪਾਤਸ਼ਾਹ ਜਿਵੇਂ ਭਾਉਂਦਾ ਸਾਡੀ ਰੱਖਿਆ ਕਰੋ, ਸਾਡੀ ਗਤ ਕਲਿਆਣ ਕਰੋ, ਸਾਨੂੰ ਗਤ ਪ੍ਰਾਪਤ ਹੋਵੋ। ਸੱਚੇ ਪਾਤਸ਼ਾਹ ਆਪ ਦੀ ਸ਼ਰਨ ਪਏ ਹਾਂ, ਅਣਜਾਣ ਹਾਂ ਮਹਾਰਾਜ, ਸਾਨੂੰ ਕੋਈ ਗਿਆਨ ਨਹੀਂ ਪਰਮਾਰਥ ਦਾ, ਵਿਹਾਰ ਦਾ, ਪਰੋਖ ਗਿਆਨ ਨਹੀਂ, ਅਪਰੋਖ ਗਿਆਨ ਨਹੀਂ, ਆਪ ਹੀ ਕਿਰਪਾ ਕਰਕੇ ਸਾਨੂੰ ਬਖਸ਼ ਲਓ। ਇੱਥੇ ਚੌਥੇ ਪਾਤਸ਼ਾਹ ਦੀ ਬਾਣੀ ਸਾਹਿਬ ਸੰਗਤ ਜੀ, ਇਉਂ ਪੰਦਰਾਂ ਸ਼ਬਦ ਚੌਥੇ ਪਾਤਸ਼ਾਹ ਦੇ ਹੈ ਸੰਪੂਰਨ ਹੋਏ ਹਨ। ਹੁਣ ਅੱਗੇ ਪੰਜਵੇਂ ਪਾਤਸ਼ਾਹ ਦੇ ਸ਼ਬਦ ਸਵੇਰੇ ਆਰੰਭ ਕਰਾਂਗੇ।
ਹਰ ਕੀ ਵਡਿਆਈ ਹਉ ਆਖ ਨ ਸਾਕਾਂ,
ਆਖ ਨਾ ਸਾਕਾਂ ਹਉ ਮੂਰਖ ਮੁਗਧ ਨੀਚਾਂ, ਜਨ ਨਾਨਕ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ।
ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸਰਣਾਗਤ ਪਿਆ ਅਜਾਣ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਤੁਸੀਂ ਥੱਕੇ ਹੋਏ ਸੀ ਭਾਈ, ਇੱਥੋਂ ਇਹਨਾਂ ਨੂੰ ਉੱਦਮ ਕੀਤਾ ਲਿਆਉਣ ਦਾ, ਇਸ ਕਰਕੇ ਦੀਵਾਨ ਤੋਂ ਆਪਾਂ ਵਾਂਝੇ ਰਹਿਣਾ ਚੰਗਾ ਨਹੀਂ ਸਮਝਿਆ, ਮੁਆਫ ਕਰਨਾ ਸਾਰਿਆਂ ਅੱਗੇ ਬੇਨਤੀ ਹੈ। ਹੇ ਗੋਬਿੰਦ।